ਜਦੋਂ ਵਾਰਡਾਂ ਦੇ ਵਿੱਚ ਚੱਕਰ ਲਗਾਉਣੇ ਆ, ਯੂਥ ਕੋਲ ਜਾਂਦੇ ਆ, ਵੋਟ ਕਿਹਨੂੰ ਪਾਉਣੀ ਆ, ਕਹਿੰਦੇ ਪ੍ਰੋਫੈਸਰ ਰਿਸ਼ੂ। ਬਜ਼ੁਰਗਾਂ ਕੋਲ ਜਾਂਦੇ ਆ ਕਿ ਵੋਟ ਕਿਹਨੂੰ ਪਾਉਣੀ ਆ, ਕਹਿੰਦੇ ਆਪਣੀ ਧੀ ਨੂੰ ਪਾਉਣੀ ਆ, ਪ੍ਰੋਫੈਸਰ ਰਿਸ਼ੂ। ਮਤਲਬ ਐਡਾ ਹਾਈਪ ਕਿਉਂ ਮਿਲ ਰਹੀ ਆ, ਲੋਕ ਕਿਉਂ ਪਸੰਦ ਕਰ ਰਹੇ ਆ? ਸਾਰੀਆਂ ਪਾਰਟੀਆਂ ਨੂੰ ਪਿੱਛੇ ਧੱਕ ਕੇ ਆਜ਼ਾਦ ਉਮੀਦਵਾਰ ਸਾਹਮਣੇ ਆ ਰਿਹਾ ਤੇ ਤੁਹਾਡੇ ਵਿਰੋਧੀ ਉਮੀਦਵਾਰ ਆ, ਉਹ ਕਹਿੰਦੇ ਆ ਵੀ ਪ੍ਰੋਫੈਸਰ ਰਿਸ਼ੂ ਜਿੱਤ ਜਾਂਦੇ ਆ ਮੰਨ ਲਓ, ਤੇ ਇਹਨਾਂ ਨੇ ਤਾਂ ਇੱਥੇ ਰਹਿਣਾ ਹੀ ਨਹੀਂ ਹੈਗਾ, ਵੀ ਤੁਸੀਂ ਮੋਹਰ ਲਵਾਉਣੀ, ਮੋਹਰ ਕਿੱਥੋਂ ਲਾਉਂਗੇ, ਕੰਮ ਕਿੱਥੋਂ ਕਰਾਉਂਗੇ? ਇਹ ਤਾਂ ਪ੍ਰੋਫੈਸਰ ਹੈਗੇ, ਇਹਨਾਂ ਨੇ ਕਾਲਜ ਦੇ ਵਿੱਚ ਜਾਣਾ, ਵੀ ਉਹਨਾਂ ਤੋਂ ਇੱਕ ਚੰਗੇ ਢੰਗ ਦੇ ਨਾਲ ਲੋਕਾਂ ਦੀ ਸੇਵਾ ਨਹੀਂ ਕਰ ਹੋਣੀ।
ਮੈਂ ਇਹ ਗੱਲ ਦਾ ਵਾਅਦਾ ਕਰਦੀ ਹਾਂ, ਇਹ ਗੱਲ ਦਾ ਵਾਅਦਾ ਕਰਦੀ ਹਾਂ ਵੀ ਜੇ ਮੈਨੂੰ ਜੌਬ ਵੀ ਛੱਡਣੀ, ਡ੍ਰੌਪ ਕਰਨੀ ਪਵੇ ਤੇ ਮੈਂ ਡ੍ਰੌਪ ਜ਼ਰੂਰ ਕਰਾਂਗੀ, ਕਿਉਂਕਿ ਪਹਿਲਾਂ ਮੈਨੂੰ ਹੁਣ ਸੋਸ਼ਲ ਸੁਸਾਇਟੀ ਦੇ ਨਾਲ ਸੇਵਾ ਦਾ ਮੌਕਾ ਮਿਲੇ।
ਤੁਸੀਂ ਕੈਮਰੇ ਉੱਤੇ ਬਹੁਤ ਵੱਡੀ ਗੱਲ ਕਹਿ ਰਹੇ ਹੋ, ਖੜੇ ਹੋ ਤੁਸੀਂ ਇਸ ਗੱਲ ਤੇ?
ਭਾਜੀ, ਮੈਂ ਬਿਲਕੁਲ ਖੜੀ ਹਾਂ ਇਸ ਗੱਲ ਤੇ। ਮੈਨੂੰ ਮੇਰਾ ਪਰਿਵਾਰ ਸ਼ੁਰੂ ਤੋਂ ਹੀ, ਮੇਰੇ ਹਸਬੈਂਡ, ਮੇਰਾ ਪਰਿਵਾਰ ਸ਼ੁਰੂ ਤੋਂ ਹੀ 15 ਸਾਲਾਂ ਤੋਂ ਹੀ ਇਹ ਸੇਵਾ ਵਾਰਡ ਵਾਸੀਆਂ ਲਈ ਕੀ ਲੋਕਾਂ ਲਈ ਕਰਦੇ ਆ ਰਹੇ ਹਨ। ਲੋਕ ਚਾਹੁੰਦੇ ਆ ਕਿ ਡਿਵੈਲਪਮੈਂਟ ਹੋਵੇ ਲੇਕਿਨ ਅਸੀਂ ਇੰਨੇ ਸਾਲਾਂ ਤੋਂ ਰਹਿ ਰਹੇ ਹਾਂ, ਸਾਨੂੰ ਹੀ ਡਿਵੈਲਪਮੈਂਟ ਨਹੀਂ ਮਿਲ ਰਹੀ ਪਹਿਲਾਂ ਤਾਂ, ਕਿ ਸਾਡੇ ਬੱਚਿਆਂ ਲਈ ਤਾਂ ਅਸੀਂ ਕੀ ਸੋਚਾਂਗੇ। ਇਸ ਕਰਕੇ ਥੋੜਾ ਜਿਹਾ ਮਨ ਬਣਾ ਲਿਆ ਕਿ ਸ਼ਾਇਦ ਅਸੀਂ ਸੇਵਾ ਕਰੀਏ, ਸਾਨੂੰ ਲੋਕ ਜਿਤਾਣ, ਅਸੀਂ ਸੇਵਾ ਕਰੀਏ। ਭਾਜੀ, ਫਸਟਲੀ ਪ੍ਰੋਬਲਮ ਆ ਰਹੀ ਆ ਬੱਚਿਆਂ ਨੂੰ ਖੇਡਣ ਦੇ ਲਈ, ਬੱਚਿਆਂ ਨੂੰ ਪਾਰਕ ਸਿਸਟਮ, ਉਹ ਅਸੀਂ ਪਲਾਨ ਕਰ ਰਹੇ ਹਾਂ ਔਰ ਪਲਾਨ ਹੋ ਵੀ ਗਿਆ ਹੈ। ਮੋਸਟਲੀ ਲੇਡੀਜ਼ ਨੂੰ ਕਿ ਗਰਾਊਂਡ ਚਾਹੀਦੀ, ਪਲੇ ਇੱਕ ਪਾਰਕ ਗਰਾਊਂਡ ਚਾਹੀਦੀ ਜਿੱਥੇ ਅਸੀਂ ਸੈਰ ਕਰ ਸਕੀਏ। ਸੈਕੰਡਲੀ ਪ੍ਰੋਬਲਮ ਆਂਦੀ ਆ, ਸਮੱਸਿਆ ਆਂਦੀ ਪਾਣੀ ਦੀ। ਆਰਓ ਸਿਸਟਮ ਦਾ ਪਲਾਨ ਅਸੀਂ ਕਰ ਲਿਆ ਸਵੱਛ ਭਾਰਤ ਅਭਿਆਨ ਦੇ ਅੰਦਰ। ਇੱਕ ਪਾਣੀ ਸਾਫ਼ ਦੀ ਹਰ ਇੱਕ ਨੂੰ ਜ਼ਰੂਰਤ ਹੈ।
ਇਦਾਂ ਦੇ ਸਮੀਕਰਨ ਵੀ ਬਣਦੇ ਜਾ ਰਹੇ ਆ ਵੀ ਹੋ ਸਕਦਾ ਆਜ਼ਾਦ ਉਮੀਦਵਾਰ ਗੁਰਾਇਆਂ ਦਾ ਪ੍ਰਧਾਨ ਬਣ ਜਾਵੇ, ਕਿਉਂਕਿ ਇੱਕ ਦੋ ਵਾਰਡਾਂ ਨੂੰ ਛੱਡ ਕੇ ਸਾਰੇ ਵਾਰਡਾਂ ਦੇ ਵਿੱਚ ਆਜ਼ਾਦ ਉਮੀਦਵਾਰਾਂ ਦੀ ਹਵਾ ਦਿਨ ਬਰ ਦਿਨ ਵੱਧਦੀ ਜਾ ਰਹੀ ਹੈ ਤੇ ਰਾਤ ਇੱਕ ਰਹਿ ਗਈ ਆ, ਰਾਤੋਂ ਰਾਤ ਹਨੇਰੀ ਚੱਲ ਗਈ ਤੇ ਰਿਜ਼ਲਟ ਹੋਰ ਹੀ ਦੇਖਣ ਨੂੰ ਮਿਲਣਗੇ। ਸੋ ਜੀ, ਅੱਜ ਅਸੀਂ ਪਹੁੰਚੇ ਹਾਂ ਗੁਰਾਇਆ ਸ਼ਹਿਰ ਦੇ ਵਿੱਚ ਤੇ ਵਾਰਡ ਨੰਬਰ 6 ਦੀ ਖਾਸ ਤੌਰ ਤੇ ਗੱਲ ਕਰਾਂਗੇ, ਜਿਹੜਾ ਕਿ ਇਸ ਵੇਲੇ ਚਰਚਾ ਦਾ ਵਿਸ਼ਾ ਬਣਿਆ ਹੋਇਆ। ਇੱਥੇ ਕਾਂਗਰਸ ਪਾਰਟੀ ਦੇ ਉਮੀਦਵਾਰ ਵੀ ਹੈਗੇ ਆ, ਆਮ ਆਦਮੀ ਪਾਰਟੀ ਦੇ ਉਮੀਦਵਾਰ, ਭਾਜਪਾ ਦੇ, ਖਾਸ ਤੌਰ ਤੇ ਜਿਹੜਾ ਇਸ ਵੇਲੇ ਵੱਡਾ ਚਿਹਰਾ ਬਣ ਚੁੱਕਾ ਉਹ ਹੈਗਾ ਪ੍ਰੋਫੈਸਰ ਰਿਸ਼ੂ। ਇਸ ਵੇਲੇ ਜੇ ਚਾਰੇ ਪਾਸੇ ਗੱਲ ਕਰਦੇ ਆ, ਜਦੋਂ ਵਾਰਡਾਂ ਦੇ ਵਿੱਚ ਚੱਕਰ ਲਗਾਉਣੇ ਆ, ਯੂਥ ਕੋਲ ਜਾਂਦੇ ਆ, ਵੋਟ ਕਿਹਨੂੰ ਪਾਉਣੇ ਆ, ਕਹਿੰਦੇ ਪ੍ਰੋਫੈਸਰ ਰਿਸ਼ੂ। ਬਜ਼ੁਰਗਾਂ ਕੋਲ ਜਾਂਦੇ ਆ ਕਿ ਵੋਟ ਕਿਹਨੂੰ ਪਾਉਣੀ ਆ, ਕਹਿੰਦੇ ਆਪਣੀ ਧੀ ਨੂੰ ਪਾਉਣੀ ਆ, ਪ੍ਰੋਫੈਸਰ ਰਿਸ਼ੂ। ਮਤਲਬ ਐਡਾ ਹਾਈਪ ਕਿਉਂ ਮਿਲ ਰਹੀ ਆ, ਲੋਕ ਕਿਉਂ ਪਸੰਦ ਕਰ ਰਹੇ ਆ? ਸਾਰੀਆਂ ਪਾਰਟੀਆਂ ਨੂੰ ਪਿੱਛੇ ਧੱਕ ਕੇ ਆਜ਼ਾਦ ਉਮੀਦਵਾਰ ਸਾਹਮਣੇ ਆ ਰਿਹਾ। ਅਸੀਂ ਸੋਚਿਆ ਵੀ ਉਹਨਾਂ ਨਾਲ ਆਪਾਂ ਗੱਲ ਜ਼ਰੂਰ ਕਰਨੀ ਆ। ਮੈਡਮ ਸਾਡੇ ਨਾਲ ਹੈਗੇ ਆ। ਮੈਂ ਇੱਕ ਗੱਲ ਜੀ ਮੈਨੂੰ ਦੱਸੋ ਬਈ ਬੜਾ ਕਰੇਜ਼ ਲੋਕਾਂ ਦੇ ਵਿੱਚ ਹੋਈ ਜਾਂਦਾ ਹੈਗਾ। ਸੋ ਤੁਸੀਂ ਪ੍ਰੋਫੈਸਰ ਹੈਗੇ ਆਲਰੇਡੀ, ਤੁਸੀਂ ਪੜ੍ਹਾ ਰਹੇ ਹੋ, ਇੱਕ ਚੰਗੀ ਤੁਹਾਡੀ ਪੋਸਟ ਹੈਗੀ ਆ, ਤੇ ਕੀ ਸੋਚ ਕੇ ਤੁਸੀਂ ਇਸ ਲਾਈਨ 'ਚ ਆਏ ਹੋ ਜਿਹੜੇ ਤੁਸੀਂ ਗੁਰਾਇਆਂ ਦੇ ਵਾਰਡ ਨੰਬਰ 6 ਤੋਂ ਚੋਣ ਲੜਨ ਜਾ ਰਹੇ ਹੋ?
ਭਾਜੀ, ਸਤਿ ਸ਼੍ਰੀ ਅਕਾਲ। ਪਹਿਲਾਂ ਤਾਂ ਤੁਹਾਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਭਾਜੀ ਚੋਣ ਲੜਨ ਨਹੀਂ ਜਾ ਰਹੀ। ਮੈਂ ਇੱਕ ਧਿਆਨ ਦੇ ਨਾਲ ਸਭ ਨੂੰ ਇਹ ਪਹਿਲਾਂ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਮੈਂ ਐਮਸੀ ਨਹੀਂ, ਪਹਿਲਾਂ ਮੈਂ ਘਰ ਦੀ ਬੇਟੀ ਹਾਂ।
ਬੇਟੀ ਦੇ ਤੌਰ ਤੇ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੈਂ ਚੋਣ ਲੜਨ ਨਹੀਂ ਜਾ ਰਹੀ, ਚੋਣ ਤੁਹਾਡੇ ਲਈ ਲੈ ਕੇ ਖੜੀ ਹੋਣ ਜਾ ਰਹੀ ਹਾਂ। ਮੇਰਾ ਪਰਿਵਾਰ ਸ਼ੁਰੂ ਤੋਂ ਹੀ, ਮੇਰੇ ਹਸਬੈਂਡ, ਮੇਰਾ ਪਰਿਵਾਰ ਸ਼ੁਰੂ ਤੋਂ ਹੀ 15 ਸਾਲਾਂ ਤੋਂ ਹੀ ਇਹ ਸੇਵਾ ਵਾਰਡ ਵਾਸੀਆਂ ਲਈ ਕੀ ਲੋਕਾਂ ਲਈ ਕਰਦੇ ਆ ਰਹੇ ਹਨ। ਉਹਨਾਂ ਨਾਲ ਇੰਨਾ ਪਿਆਰ ਸਾਨੂੰ ਮਿਲਿਆ, ਇੱਕ ਸਮੱਸਿਆ ਆਉਂਦੀ ਹੈ ਤੇ ਸਾਡਾ ਪਰਿਵਾਰ ਜਾ ਕੇ ਖੁੱਲ੍ਹ ਕੇ ਖੜਾ ਹੋ ਜਾਂਦਾ, ਚਾਹੇ ਰਾਤ ਦੇ 2 ਵਜੇ ਹੋਣ। ਔਰ ਇਹ ਪ੍ਰੋਬਲਮ ਸਾਨੂੰ ਮੇਰੇ ਲੋਕਾਂ ਨੇ, ਮੇਰੇ ਭਰਾਵਾਂ ਨੇ, ਮੇਰੇ ਭੈਣਾਂ ਨੇ ਸਾਨੂੰ ਇਹ ਗੱਲ ਦਾ ਕਿਹਾ ਕਿ ਤੁਸੀਂ ਖੜੇ ਹੋ ਕਿਉਂਕਿ ਅਸੀਂ ਤੁਹਾਨੂੰ ਹੀ ਅੱਗੇ ਕਰਨਾ ਚਾਹੁੰਦੇ ਹਾਂ। ਲੋਕਾਂ ਦੀਆਂ ਸਮੱਸਿਆਵਾਂ ਹੀ ਬਹੁਤ ਹਨ। ਮੇਰੇ ਤੋਂ ਬਾਰ-ਬਾਰ ਇਹ ਚੀਜ਼ਾਂ ਬਾਰ-ਬਾਰ ਆ ਰਹੀਆਂ ਸੀ, ਜੇ ਤੁਸੀਂ ਉੱਥੇ ਵੀ ਸਾਰੇ ਪਾਸੇ ਵਿਚਰਦੇ ਹੋ। ਮੈਂ ਖੁਦ ਵੀ ਇਸ ਮਹੱਲੇ ਵਿੱਚ ਰਹਿ ਰਹੀ ਹਾਂ।
ਜੀ।
ਭਾਜੀ, ਵਾਰਡ ਦੀ ਸਮੱਸਿਆ ਤੇ ਤੁਸੀਂ ਬੱਚੇ ਨੂੰ ਵੀ ਪੁੱਛ ਲਓ, ਉਹ ਵੀ ਕਹੇਗਾ ਕਿ ਅਸੀਂ ਇੱਥੇ ਰਹਿਣਾ ਨਹੀਂ ਚਾਹੁੰਦੇ। ਮੋਸਟਲੀ ਡਿਵੈਲਪਮੈਂਟ ਦੀ ਗੱਲ ਆ, ਮੋਸਟਲੀ ਪਾਰਕ ਸਿਸਟਮ ਦੀ ਗੱਲ ਆ ਜਾਂ ਪਾਣੀ ਦੀ ਸਮੱਸਿਆ ਦੀ ਗੱਲ ਆ। ਲੋਕ ਚਾਹੁੰਦੇ ਆ ਕਿ ਡਿਵੈਲਪਮੈਂਟ ਹੋਵੇ, ਲੇਕਿਨ ਅਸੀਂ ਇੰਨੇ ਸਾਲਾਂ ਤੋਂ ਰਹਿ ਰਹੇ ਹਾਂ, ਸਾਨੂੰ ਹੀ ਡਿਵੈਲਪਮੈਂਟ ਨਹੀਂ ਮਿਲ ਰਹੀ ਪਹਿਲਾਂ ਤਾਂ, ਕਿ ਸਾਡੇ ਬੱਚਿਆਂ ਲਈ ਤਾਂ ਅਸੀਂ ਕੀ ਸੋਚਾਂਗੇ।
ਜੀ।
ਇਸ ਕਰਕੇ ਥੋੜਾ ਜਿਹਾ ਮਨ ਬਣਾ ਲਿਆ ਕਿ ਸ਼ਾਇਦ ਅਸੀਂ ਸੇਵਾ ਕਰੀਏ, ਸਾਨੂੰ ਲੋਕ ਜਿਤਾਣ, ਅਸੀਂ ਸੇਵਾ ਕਰੀਏ, ਸਾਨੂੰ ਮੌਕਾ ਦਿੱਤਾ ਜਾਵੇ।
ਚਲੋ ਇਹ ਤਾਂ ਬਹੁਤ ਚੰਗੀ ਗੱਲ ਆ, ਚਲੋ ਤੁਸੀਂ ਫੈਸਲਾ ਕੀਤਾ, ਇੱਕ ਵੱਡਾ ਫੈਸਲਾ ਇਹ, ਲੋਕਾਂ ਦੇ ਲਈ ਫੈਸਲਾ ਲਿਆ ਤੁਸੀਂ। ਪਰ ਜਿਹੜੇ ਤੁਹਾਡੇ ਵਿਰੋਧੀ ਉਮੀਦਵਾਰ ਆ, ਉਹ ਕਹਿੰਦੇ ਆ ਵੀ ਪ੍ਰੋਫੈਸਰ ਰਿਸ਼ੂ ਜਿੱਤ ਜਾਂਦੇ ਆ ਮੰਨ ਲਓ, ਤੇ ਇਹਨਾਂ ਨੇ ਤਾਂ ਇੱਥੇ ਰਹਿਣਾ ਹੀ ਨਹੀਂ ਹੈਗਾ, ਵੀ ਤੁਸੀਂ ਮੋਹਰ ਲਵਾਉਣੀ, ਮੋਹਰ ਕਿੱਥੋਂ ਲਾਉਂਗੇ, ਕੰਮ ਕਿੱਥੋਂ ਕਰਾਉਂਗੇ?
ਹਾਂਜੀ
ਇਹ ਤਾਂ ਪ੍ਰੋਫੈਸਰ ਹੈਗੇ, ਇਹਨਾਂ ਨੇ ਕਾਲਜ ਦੇ ਵਿੱਚ ਜਾਣਾ, ਵੀ ਉਹਨਾਂ ਤੋਂ ਇੱਕ ਚੰਗੇ ਢੰਗ ਦੇ ਨਾਲ ਲੋਕਾਂ ਦੀ ਸੇਵਾ ਨਹੀਂ ਕਰ ਹੋਣੀ।
ਭਾਜੀ, ਦੇਖੋ, ਜੇ ਅਸੀਂ ਬੱਚਿਆਂ ਨੂੰ ਡੈਡੀਕੇਟ ਦੇ ਨਾਲ ਪੜ੍ਹਾ ਸਕਦੇ ਹਾਂ, ਅਸੀਂ ਆਪਣੀ ਬੱਚਿਆਂ ਲਈ ਪੂਰੀ ਪਹਿਲ ਦੇ ਆਧਾਰ ਤੇ ਬੱਚਿਆਂ ਨੂੰ ਪੋਸਟ ਤੇ ਲੈ ਕੇ ਜਾ ਸਕਦੇ ਹਾਂ। ਔਰ ਮੈਂ ਇਹ ਗੱਲ ਦਾ ਵਾਅਦਾ ਕਰਦੀ ਹਾਂ, ਇਹ ਗੱਲ ਦਾ ਵਾਅਦਾ ਕਰਦੀ ਹਾਂ ਵੀ ਜੇ ਮੈਨੂੰ ਜੌਬ ਵੀ ਛੱਡਣੀ, ਡਰੋਪ ਕਰਨੀ ਪਵੇ ਤੇ ਮੈਂ ਡਰੋਪ ਜ਼ਰੂਰ ਕਰਾਂਗੀ, ਕਿਉਂਕਿ ਪਹਿਲਾਂ ਮੈਨੂੰ ਹੁਣ ਸੋਸ਼ਲ ਸੁਸਾਇਟੀ ਦੇ ਨਾਲ ਸੇਵਾ ਦਾ ਮੌਕਾ ਮਿਲੇ।
ਤੁਸੀਂ ਕੈਮਰੇ ਉੱਤੇ ਬਹੁਤ ਵੱਡੀ ਗੱਲ ਕਹਿ ਰਹੇ ਹੋ, ਖੜੇ ਹੋ ਤੁਸੀਂ ਇਸ ਗੱਲ ਤੇ?
ਭਾਜੀ, ਮੈਂ ਬਿਲਕੁਲ ਖੜੀ ਹਾਂ ਇਸ ਗੱਲ ਤੇ। ਮੈਂ ਪਹਿਲਾਂ ਸੇਵਾ ਮਹੱਲੇ ਵਾਸੀਆਂ ਲਈ, ਵਾਰਡ ਵਾਸੀਆਂ ਲਈ ਖੜੀ ਹਾਂ, ਇਹ ਤੋਂ ਮੈਂ ਮੁਕਰੂੰਗੀ ਨਹੀਂ।
ਸੋ ਪ੍ਰੋਫੈਸਰ ਰਿਸ਼ੂ ਦਾ ਵੱਡਾ ਬਿਆਨ ਹੈਗਾ, ਕਿਉਂਕਿ ਵਿਰੋਧੀ ਉਮੀਦਵਾਰਾਂ ਕੋਲ ਹੋਰ ਕੋਈ ਆਰੋਪ ਨਹੀਂ ਲੱਭਾ ਵੀ ਭਾਈ ਇਹ ਕਰਪਟ ਹੈਗੇ ਆ, ਇਹਨਾਂ ਤੋਂ ਹੋਰ ਕੁਝ ਨਹੀਂ ਕੰਮ ਹੋਣਾ ਜਾਂ ਇਹਨਾਂ ਨੇ ਕੁਝ ਕੀਤਾ ਨਹੀਂ। ਲੋਕਾਂ ਨੇ ਤਾਂ, ਵਿਰੋਧੀਆਂ ਨੇ ਤਾਂ ਇਹ ਆਰੋਪ ਲਾਇਆ ਸੀ ਵੀ ਇਹਨਾਂ ਨੇ ਬਣ ਕੇ, ਪ੍ਰੋਫੈਸਰ ਬਣ ਕੇ ਆਪਣੀ ਜੌਬ ਕਰਨੀ ਆ। ਇਹਨਾਂ ਨੇ ਵੱਡੀ ਗੱਲ ਕਲੀਅਰ ਕਰਤੀ ਆ, ਵਾਰਡ ਵਾਸੀਆਂ ਨੂੰ ਕਲੀਅਰ ਕਰਤਾ ਵੀ ਅਸੀਂ ਉੱਥੇ ਵੀ ਡੈਡੀਕੇਟਡ ਹੋ ਕੇ ਜੌਬ ਕੀਤੀ ਆ, ਬੱਚਿਆਂ ਨੂੰ ਵਧੀਆ ਪੜ੍ਹਾਇਆ, ਉਹਨਾਂ ਦੇ ਹਸਬੰਡ ਨੇ ਵੀ ਪੂਰਾ ਇਮਾਨਦਾਰੀ ਨਾਲ ਕੰਮ ਕੀਤਾ। ਜੇ ਇਹਨਾਂ ਨੂੰ ਤੁਸੀਂ ਜਿਤਾ ਦਿੰਦੇ ਹੋ ਤੇ ਇਹ ਆਪਣੀ ਜੌਬ ਨੂੰ ਡ੍ਰੌਪ ਕਰਕੇ ਡੈਡੀਕੇਟਡ ਹੋ ਕੇ 100% ਵਾਰਡ 'ਚ ਰਹਿ ਕੇ ਤੁਹਾਡੀ ਸੇਵਾ ਕਰਨਗੇ। ਤੁਹਾਡੀ ਆਪਣੀ ਧੀ ਤੁਹਾਡੇ ਲਈ 24 ਘੰਟੇ ਸੇਵਾ 'ਚ ਹਾਜ਼ਰ, ਵੱਖ-ਵੱਖ ਪਾਰਟੀਆਂ ਨੂੰ ਠੋਕਵਾਂ ਜਵਾਬ। ਇੱਕ ਮੈਨੂੰ ਹੋਰ ਇਹ ਦੱਸ ਦਿਓ, ਚਲੋ ਗੱਲਾਂ ਕਲੀਅਰ ਹੋ ਗਿਆ, ਤੁਸੀਂ ਜਿੱਤ ਜਾਂਦੇ ਹੋ, ਕੱਲ੍ਹ ਨੂੰ ਰਿਜ਼ਲਟ ਆ ਜਾਣਾ, ਕੋਈ ਤੁਸੀਂ ਸੋਚਿਆ ਵੀ ਕੀ ਕੀ ਕੰਮ ਕਰਨੇ ਆ, ਵਾਰਡ ਦੇ ਕਿਹੜੇ ਕਿਹੜੇ ਕੰਮ ਹੈਗੇ ਹੋਣ ਵਾਲੇ?
ਭਾਜੀ, ਫਸਟਲੀ ਪ੍ਰੋਬਲਮ ਆ ਰਹੀ ਆ ਬੱਚਿਆਂ ਨੂੰ ਖੇਡਣ ਦੇ ਲਈ, ਬੱਚਿਆਂ ਨੂੰ ਪਾਰਕ ਸਿਸਟਮ, ਉਹ ਅਸੀਂ ਪਲਾਨ ਕਰ ਰਹੇ ਹਾਂ ਔਰ ਪਲਾਨ ਹੋ ਵੀ ਗਿਆ ਹੈ।
ਜੀ।
ਮੋਸਟਲੀ ਲੇਡੀਜ਼ ਨੂੰ ਕਿ ਗਰਾਊਂਡ ਚਾਹੀਦੀ, ਪਲੇ ਇੱਕ ਪਾਰਕ ਗਰਾਊਂਡ ਚਾਹੀਦੀ, ਜਿੱਥੇ ਅਸੀਂ ਸੈਰ ਕਰ ਸਕੀਏ, ਜਿੱਥੇ ਅਸੀਂ ਜਾ ਕੇ ਬਹਿ ਸਕੀਏ, ਜਿੱਥੇ ਅਸੀਂ ਇੱਕ ਤਾਜ਼ੀ ਹਵਾ ਲੈ ਸਕੀਏ। ਸੈਕੰਡਲੀ ਪ੍ਰੋਬਲਮ ਆਂਦੀ ਆ, ਸਮੱਸਿਆ ਆਂਦੀ ਪਾਣੀ ਦੀ, ਔਰ ਅਸੀਂ ਇਹ ਪਲਾਨ ਕਰ ਰਹੇ ਹਾਂ, ਕਮੇਟੀ ਬਣਾ ਰਹੇ ਹਾਂ, ਬਣ ਵੀ ਜਾਏਗੀ ਕਮੇਟੀ। It's ਹੰਬਲੀ ਰਿਕੁਐਸਟ ਕਿ ਕਮੇਟੀ ਬਣੇਗੀ, ਉਹਦਾ ਰਿਵਿਊ ਲਿਆ ਜਾਏਗਾ। ਰਿਵਿਊ 3 ਮਹੀਨਿਆਂ ਬਾਅਦ ਵੀ ਨਾਲ ਨਾਲ ਮੀਟਿੰਗਸ ਚੱਲਣਗੀਆਂ। ਆਰਓ ਸਿਸਟਮ ਦਾ ਪਲਾਨ ਅਸੀਂ ਕਰ ਲਿਆ। ਸਵੱਛ ਭਾਰਤ ਅਭਿਆਨ ਦੇ ਅੰਦਰ ਇੱਕ ਪਾਣੀ ਸਾਫ਼ ਦੀ ਹਰ ਇੱਕ ਨੂੰ ਜ਼ਰੂਰਤ ਹੈ ਔਰ ਚਾਹੀਦਾ ਹੈ ਕਿ ਅਸੀਂ ਆਰਓ ਸਿਸਟਮ ਪ੍ਰੋਪਰ ਪਲਾਨ ਕਰ ਲਿਆ ਹੋਇਆ ਹੈ ਔਰ ਜਿੱਦਾਂ ਹੀ ਮੈਨੂੰ ਇਹ ਜ਼ਿੰਮੇਵਾਰੀ ਲੱਗੇਗੀ ਔਰ ਮੈਂ ਤਹਿ ਦਿਲੋਂ ਵਾਰਡ ਵਾਸੀਆਂ ਨੂੰ ਕਹਿਣਾ ਚਾਹੁੰਦੀ ਹਾਂ, ਇਹ ਪੂਰੀ ਨਿਭਾਈ ਜਾਵੇਗੀ।
ਅੱਛਾ, ਵਾਰਡ ਵਾਸੀਆਂ ਦੇ ਨਾਲ ਵਿਚਰਿਆ ਕਿੱਦਾਂ ਜਾਊਗਾ? ਕਿਉਂਕਿ ਹੋਰ ਵਾਰਡਾਂ ਦੇ ਵਿੱਚ ਇਹ ਇਲਜ਼ਾਮ ਲੱਗੇ ਆ, ਵੋਟਰਾਂ ਨੇ ਕਿਹਾ ਵੀ ਅਸੀਂ ਵੋਟਾਂ ਪਾਤੀਆਂ, ਕੌਂਸਲਰ ਕੋਲ ਮੋਹਰ ਲਵਾਉਣ ਜਾਂਦੇ ਸੀ, ਸਾਨੂੰ ਮੋਹਰ ਲਵਾਉਣ ਲਈ ਵੀ ਕਈ ਦਿਨ ਪਰੇਸ਼ਾਨ ਹੋਣਾ ਪੈਂਦਾ ਸੀ, ਕੌਂਸਲਰ ਸਾਨੂੰ ਮਿਲਦਾ ਨਹੀਂ ਸੀ। ਇਦਾਂ ਦੀ ਕੋਈ ਸਮੱਸਿਆ ਇਸ ਵਾਰਡ ਤੇ ਨਹੀਂ ਆਊਗੀ ਕੋਈ?
ਭਾਜੀ, ਮੈਂ ਪਹਿਲਾਂ ਹੀ ਤੁਹਾਨੂੰ ਕਲੀਅਰ ਕਰ ਦਿੱਤਾ, ਜੇ ਮੇਰੀ ਇਹ ਜ਼ਿੰਮੇਵਾਰੀ ਕਾਲਜ ਦੇ ਪ੍ਰਤੀ ਡੈਡੀਕੇਟਿਡ ਰਹੀ ਸਰ, ਮੈਂ ਹੁੰਦੀ ਨਹੀਂ। ਮੈਂ 15 ਸਾਲ ਤੋਂ ਵਿਚਰ ਰਹੀ ਹਾਂ ਇਸ ਚੀਜ਼ ਦੇ ਉੱਤੇ। ਮੈਂ ਕਾਲਜ ਪੂਰਾ ਡੈਡੀਕੇਟਿਡ ਦੇ ਨਾਲ ਕੰਮ ਕੀਤਾ ਹੋਇਆ ਆ ਔਰ ਜੇ ਇਦਾਂ ਦੀ ਗੱਲ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕੀ ਹਾਂ ਕਿ ਜੇ ਇਦਾਂ ਦੀ ਸਮੱਸਿਆ ਆਉਂਦੀ ਆ, ਮੈਂ 24 ਘੰਟੇ ਹੀ ਘਰ ਦੇ ਵਿੱਚ ਹਰ ਟਾਈਮ ਖੜੇ ਸੇਵਾ 'ਚ ਖੜੀ ਰਹੂੰਗੀ, ਮੇਰਾ ਪਰਿਵਾਰ ਖੜਾ ਰਹੇਗਾ।
ਖੜੇ ਹੋ ਸੇਵਾ 'ਚ।
ਐਟ ਏ ਟਾਈਮ ਦੇਖੋ ਭਾਜੀ, ਲੋਕਾਂ ਦੀ ਸਮੱਸਿਆ ਇੱਕਦਮ ਹੀ ਪਲਾਨ ਹੁੰਦੀਆਂ, ਇਹ ਨਹੀਂ ਹੁੰਦਾ ਕਿ ਉਹਨੇ ਚੱਲੀ ਆ ਰਹੀ ਤੁਹਾਡੇ ਕੋਲ ਆ ਕੇ ਪਹੁੰਚਣਗੇ। ਇਹ ਜਦੋਂ ਸਮੱਸਿਆ ਹੋਊਗੀ, ਮੇਰਾ ਪਰਿਵਾਰ ਔਰ ਮੈਂ ਆਲ ਟਾਈਮ ਸੇਵਾ 'ਚ ਖੜੇ ਰਹਾਂਗੇ।
ਵਾਰਡ ਦੇ ਸਾਰੇ ਲੋਕਾਂ ਦੀ ਸਲਾਹ ਲਈ ਜਾਊਗੀ?
ਬਿਲਕੁਲ ਭਾਜੀ, ਮੈਂ ਪਲਾਨ ਕਰ ਰਹੀ ਹਾਂ ਕਿ 15 ਡੇਜ਼ ਜਾਂ ਮੰਥਲੀ ਅਸੀਂ ਇੱਕ ਰਿਵਿਊ ਮੀਟਿੰਗ ਲਈ ਜਾਵੇ, ਇੱਥੇ ਬਿਠਾ ਕੇ ਉਹਨਾਂ ਦੀਆਂ ਸਮੱਸਿਆ ਸੁਣੀਆਂ ਜਾਣ, ਉਹਨਾਂ ਨੂੰ ਹੱਲ ਕੀਤਾ ਜਾਵੇ। ਜੇ ਇਨ ਕੇਸ ਕੋਈ ਪ੍ਰੋਬਲਮ ਆਂਦੀ ਆ ਤੇ ਅਸੀਂ ਹਾਈ ਕਮਾਂਡ ਤੇ ਜਾ ਕੇ ਵੀ ਉਹਨਾਂ ਦਾ ਰਿਵਿਊ ਦੇ ਸਕੀਏ ਸਰ।
ਸੋ ਇਹ ਸਨ ਸਾਡੇ ਨਾਲ ਆਜ਼ਾਦ ਉਮੀਦਵਾਰ ਚੋਣ ਲੜ ਰਹੇ ਆ ਪ੍ਰੋਫੈਸਰ ਰਿਸ਼ੂ, ਜਿਨ੍ਹਾਂ ਨੇ ਸਾਰੀਆਂ ਗੱਲਾਂ ਕਲੀਅਰ ਕਰਤੀਆਂ, ਵਿਰੋਧੀਆਂ ਦੀਆਂ ਗੱਲਾਂ ਦੇ ਠੋਕ ਕੇ ਜਵਾਬ ਦਿੱਤੇ ਆ ਵੀ ਜੇ ਇਹ ਜਿੱਤ ਜਾਂਦੇ ਆ, ਜਿਹੜਾ ਆਰੋਪ ਲਗਾਉਂਦੇ ਸੀ ਵੀ ਪ੍ਰੋਫੈਸਰ ਇਹਨਾਂ ਨੇ ਮਿਲਣਾ ਨਹੀਂ, ਕਾਲਜ ਚਲ ਜਿਆ ਕਰਨਾ, ਇਹ ਕਹਿੰਦੇ ਅਸੀਂ ਆਪਣੀ ਜੌਬ ਡ੍ਰੌਪ ਕਰ ਦਿਆਂਗੇ, ਇੱਥੇ ਰਹਾਂਗੇ। ਲੋਕਾਂ ਨਾਲ ਵਿਚਰਨ ਦੀ ਗੱਲ ਦਾ ਵੀ ਜਵਾਬ ਦਿੱਤਾ ਵੀ ਲੋਕਾਂ ਨਾਲ ਅਸੀਂ ਮਿਲਵਰਤਨ ਕਰਾਂਗੇ, ਅਸੀਂ 15 ਦਿਨਾਂ ਬਾਅਦ, ਮਹੀਨੇ ਬਾਅਦ ਮੀਟਿੰਗਾਂ ਕਰਾਂਗੇ, ਜੇ ਕੋਈ ਵੀ ਉਹਨਾਂ ਦੇ ਕੰਮ ਰੁਕੇ ਹੋਏਗੇ ਉਹ ਕਰਾਵਾਂਗੇ। ਹੁਣ ਸਵਾਲ ਇਹ ਖੜਾ ਹੁੰਦਾ, ਬਹੁਤ ਪਾਰਟੀਆਂ ਦੇ ਉਮੀਦਵਾਰ ਇੱਥੋਂ ਪਹਿਲਾਂ ਕੌਂਸਲਰ ਰਹੇ ਆ, ਜਿਵੇਂ ਬਲਜਿੰਦਰ ਕਾਲਾ, ਉਹਨਾਂ ਦਾ ਵੀ ਤੁਸੀਂ ਆਪਣਾ ਸਾਰਾ ਸਰਕਲ ਦੇਖ ਲਿਆ, ਆਮ ਆਦਮੀ ਪਾਰਟੀ ਦਾ ਵੀ ਤੁਸੀਂ ਦੇਖ ਲਿਆ। ਸੋ ਇਸ ਵੇਲੇ ਸਾਰਿਆਂ ਪਾਰਟੀਆਂ ਦੇ ਤਾਂ ਤੁਸੀਂ ਕੰਮ ਦੇਖੇ, ਗੁਰਾਇਆ ਸ਼ਹਿਰ ਦਾ ਹੋਇਆ ਕੀ ਹੁਣ ਤੱਕ ਵਿਕਾਸ, ਉਹ ਤੁਸੀਂ ਦੇਖ ਚੁੱਕੇ ਹੋ। ਪਰ ਇੱਕ ਆਜ਼ਾਦ ਉਮੀਦਵਾਰ ਨੂੰ ਜੇ ਤੁਸੀਂ ਜਿਤਾ ਦਿੰਦੇ ਹੋ, ਇਹ ਪ੍ਰੈਸ਼ਰ ਕ੍ਰੀਏਟ ਕਰ ਰਹੇ ਆ, ਤੁਹਾਡੇ ਕੰਮ ਜ਼ਿਆਦਾ ਹੋ ਜਾਣੇ ਆ। ਇਹ ਵੀ ਗੱਲ ਮੈਂ ਤੁਹਾਨੂੰ ਦੱਸ ਦਿੰਦਾ, ਇਦਾਂ ਦੇ ਸਮੀਕਰਨ ਵੀ ਬਣਦੇ ਜਾ ਰਹੇ ਆ ਵੀ ਹੋ ਸਕਦਾ ਆਜ਼ਾਦ ਉਮੀਦਵਾਰ ਗੁਰਾਇਆਂ ਦਾ ਪ੍ਰਧਾਨ ਬਣ ਜਾਵੇ, ਕਿਉਂਕਿ ਇੱਕ ਦੋ ਵਾਰਡਾਂ ਨੂੰ ਛੱਡ ਕੇ ਸਾਰੇ ਵਾਰਡਾਂ ਦੇ ਵਿੱਚ ਆਜ਼ਾਦ ਉਮੀਦਵਾਰਾਂ ਦੀ ਹਵਾ ਦਿਨ ਬਰ ਦਿਨ ਵੱਧਦੀ ਜਾ ਰਹੀ ਹੈ ਤੇ ਰਾਤ ਇੱਕ ਰਹਿ ਗਈ ਆ, ਰਾਤੋਂ ਰਾਤ ਹਨੇਰੀ ਚੱਲ ਗਈ ਤੇ ਰਿਜ਼ਲਟ ਹੋਰ ਹੀ ਦੇਖਣ ਨੂੰ ਮਿਲਣਗੇ। ਦੇਖਾਂਗੇ ਜੀ ਕੱਲ ਸ਼ਾਮ ਨੂੰ ਰਿਜ਼ਲਟ ਕਿੱਦਾਂ ਦਾ ਆਉਂਦਾ। ਕੈਮਰਾਮੈਨ ਆਕਾਸ਼ ਦੇ ਨਾਲ ਹਰਦੀਪ ਸਿੰਘ ਤੱਗੜ, Saanjh Tv, ਗੁਰਾਇਆ।